ਐਨਾ ਰਗੂ ਮੇਰਾ ਮੈਂ ਮੈਂ ਸ਼ਕਰਗਾੜੀਏ ਵੀ ਸੀਨੀਅਰ ਸੈਕੰਡਰੀ ਸਕੂਲ ਚ ਪੜਨ ਵਾਲਾ 10ਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਹੁਣ ਮੈਂ ਆਪਣਾ ਲੁਧਿਆਣਾ ਖੇਲ ਕੇ ਆ 67 ਗੇਮਸ ਨੈਸ਼ਨਲ ਤੇ ਉਹ ਚ 45 ਕਿਲੋ ਕਿਲੋ ਵਰਗਜੋ ਮੇਰਾ 골ਡ ਆ। ਕਿਹੜੀ ਕਿਹੜੀ ਟੀਮ ਹੈ ਤੁਹਾਡਾ ਮੈਚ ਹੋਇਆ ਸੀ? ਮੇਰਾ ਮੇਰਾ ਹੈਸੀ ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ। ਕਿਹੜੀ ਕਿਹੜੀ? ਮੇਰੇ ਮਨੀਪੁਰ ਹੀ ਮਹਾਰਾਸ਼ਟਰ ਸੀ। ఆంధ్రప్రదేశ్ సి, నెదర్లీసి, అన్నాచల్ సి. మే అన్నాచల్ ప్రదేశ్ నాది. ਕਿਨੇ ਸਕੋਰ ਹੁੰਦਾ ਹੈ? ਮੈਂ ਉਸ ਨੂੰ ਚੋਕ ਹੱਡ ਜਡੋ ਦੀ ਭਾਸ਼ਾ ਚੋਕ ਦੇ ਨਾਂ ਦੇ ਰਹਿ ਗਿਆ। ਹੋਰ ਕੀ ਕੀ ਅਚੀਵਮੈਂਟ ਹੈ? ਕਿਹੜੇ ਕਿਹੜੇ ਮੈਡਲ ਜਿੱਤੇ? ਮੈਂ ਪਿਛਲੇ ਸਾਲ ਨੈਸ਼ਨਲ ਸਬਜੂਨियर ਨੈਸ਼ਨਲ ਚ ਮੈਚ ਨਹੀਂ ਗਿਆ ਸੀ। ਉੱਚ ਵੀ ਮੇਰਾ ਫਰਸਟ ਮੈਡਲ ਹੈ। ਕਿੱਸ ਕਿਨੇ ਦਾ ਸਮਾਂ ਲੈਂਦੇ ਪ੍ਰੈਕਟਿਸ ਵੀ ਕਰਦੇ ਟੈਂਪਸ ਪ੍ਰੈਸ ਕਰਦੇ? ਮੈਂ ਸਵੇਰੇ ਸਵੇਰੇ 5 ਵਜੇ ਉੱਠ ਉੱਠਦਾ ਹਾਂ। ਸਵੇਰੇ ਮਤਲਬ ਕਿ ਇੱਥੇ ਇੱਥੇ ਹੀ ਆਣਾ ਮੈਂ ਮਤਲਬ ਕਿ ਦਿੱਲੀ ਹਰਦੀ ਪ੍ਰੈਕਟਿਸ ਜਿਹੜਾ ਵੀ ਸਰਕਰ ਆਂਦੇ ਆ ਉਹੀ ਕਰਵਾਉਂਦੇ ਆ ਤੁਹਾਨੂੰ ਜੋ ਕਿ ਹਨੂ ਹੋ ਗਿਆ 7 ਛਾਤਰ ਖਾਲੋ ਵੀ ਹਨ ਕਿਉਂ ਆਏ ਜਿੱਡੋ ਪਾਪਾ ਪਾਪਾ ਦੇ ਘਰ ਨਾਲ ਆਏ ਸੀ ਆ ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ ਪਾਪਾ ਕਿਹ ਲਈ ਸੀ ਇਹ ਦੇ ਜਿੱਡੋ ਦੇ ਪਿਆਰ ਸੀ ਹੋਰ ਜਿੱਡੋ ਮੇਰਾ ਬ੍ਰਦਰ ਕਰਦਾ ਵੈਸ ਟਾਈਮ ਹਾਂਜੀ ਹਾਂਜੀ ਉਹਨੇ ਕਿ ਛੜਤੀ ਚੱਡੋ ਇਹ ਕਰਦਾ ਉਹ ਕਰਦੇ ਪਿਆ ਹਲੇ ਮਤਲਬ ਕਿ ਹੁਣ ਛਾਤੀਸ਼ਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੋਨੇ ਟ੍ਰੈਸਰ ਸਕੂਲ ਲੱਗੇਦੇ ਕੋਚ ਕੀ ਇਹ ਮੈਂ ਆਪਣਾ ਮੈਂ ਇੰਟਰਨੈਸ਼ਨਲ ਮੈਡਮ ਉਹਦੇ ਵਾਸਤੇ ਕਿੰਨੀ ਕੀ ਪ੍ਰੈਕਟਿਸ ਕਰਦੇ ਹਾਂ ਜੀ ਹਾਂ ਨੋ ਮਤਲਬ ਕਿ ਪੂਰੀ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ ਇਸ ਟਾਈਮ ਇੰਨੀ ਰਗੂ ਮਹਿਰਾ ਜਿਹੜਾ 76ਵੇਂ ਸਕੂਲ ਨੈਸ਼ਨਲ ਗੇਮਸ ਦੇ ਵਿੱਚ ਜੋ ਲੁਧਿਆਣੇ ਹੋਈਆਂ ਸੀ ਉਹ ਚੋ ਗੋਲਡ ਮੈਡਲ ਲੈ ਕੇ ਜਿੱਤੇ ਆ ਗੋਲਡ ਮੈਡਲ ਜਿਹੜਾ ਆਉਣਾ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਜਦੋਂ 25 ਸਟੇਟਾਂ ਆਈਆਂ ਹੋਣ ਆਪ ਹਿੰਦੁਸਤਾਨ ਦੇ ਵਿੱਚੋਂ ਸਾਰੇ ਲੋਕ ਮੈਡਲ ਲੈ ਕੇ ਆਉਣ ਇਹ ਮੈਡਲ ਉਸ ਸਮੇਂ ਆਇਆ ਜਦੋਂ ਰਗੂ ਮਹਿਰੇ ਦੇ ਫਾਦਰ ਦੀ 6 ਮਹੀਨੇ ਪਹਿਲਾਂ ਇੱਕ ਲੰਮੀ ਬਿਮਾਰੀ ਕਿਡਨੀ ਫੇਲਰ ਦੇ ਨਾਲ ਮੌਤ ਹੋ ਗਈ ਤੇ 15 20 ਦਿਨ ਪਹਿਲਾਂ ਇੱਕ ਇਹਦੇ ਚਾਚੇ ਦੀ ਨੌਜਵਾਨ ਚਾਚੇ ਦੀ ਜਿਹੜੀ ਆ ਉਹ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ ਤਾਂ ਘਰ ਦੇ ਵਿੱਚ ਬਹੁਤ ਹੀ ਗਮਗੀਰ ਮਾਹੌਲ ਸੀ ਉਸ ਮਾਹੌਲ ਦੇ ਵਿੱਚ ਇਸ ਖਿਡਾਰੀ ਦਾ ਮਨੋਵਲ ਜਿਹੜਾ ਕੈਮਰਨਾ ਆਪਣੇ ਫਾਦਰ ਕਿਉਂਕਿ ਦਾ ਫਾਦਰ ਜਿਹੜਾ ਮਨੋਜ ਕੁਮਾਰ ਸ਼ਗਲ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ ਪਰ ਕਿਉਂਕਿ ਘਰ ਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ ਉਹ ਹਾਲਾਤਾਂ ਦੇ ਵਿੱਚ ਉਹ ਨਹੀਂ ਉਹ ਗੇਮ ਨੂੰ ਕਰ ਸਕਿਆ ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ ਦੋ ਬੱਚੇ ਸੀ ਉਹਦੇ ਇੱਕ ਲਖਸ਼ੇ ਤੇ ਇੱਕ ਇਹ ਇਹਨਾਂ ਦੋਨਾਂ ਨੂੰ ਲੈ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ ਜਦੋਂ ਵੀ ਉਹ ਆਪਣਾ ਆਉਂਦੇ ਸੀ ਇੱਥੇ ਤਾਂ ਬਾਹਰ ਬੈੰਦੇ ਸੀ ਬਿਮਾਰ ਹੋਣ ਦੀ ਹਾਲਤ 'ਚ ਵੀ ਉਹ ਰੋਜ਼ ਆਪਣੇ ਬੱਚੇ ਦੀ ਗੇਮ ਦੇਖਣ ਆਉਂਦੇ ਸੀ ਤੇ ਹਾਲਾਤ ਇਹ ਨੇ ਕਿ ਘਰ ਦਾ ਜਿਹੜਾ ਜਿੰਨਾ ਵੀ سرمਾਇਆ ਸੀ ਗਣਾ ਘਟਾ ਉਹ ਲੰਮੀ ਬਿਮਾਰੀ ਦੇ ਵਿੱਚ ਦਵਾਈਆਂ ਦੀ ਪੇਟ ਚੜ ਗਿਆ ਤੇ ਉਸ ਹਾਲਾਤ ਦੇ ਵਿੱਚ ਰਗੂ ਮਹਿਰਾ ਨੂੰ ਇੱਕ ਟਾਰਗੇਟ ਤੇ ਲਿਆ ਕੇ ਰੱਖਣ ਲਈ ਸਾਡੇ ਸੈਂਟਰ ਦੇ ਜਿੰਨੇ ਵੀ ਪੁਰਾਣੇ ਖਿਡਾਰੀ ਸੀ ਸਾਡੇ ਜਿਹੜੇ ਕੋਚ ਸੀ ਜਾਂ ਹੋਰ ਪ੍ਰਬੰਧਕ ਟੀਮ ਸੀ ਉਹ ਟੀਮ ਨੇ ਦਿਨ ਰਾਤ ਇੱਕ ਕੀਤਾ ਇਹਨਾਂ ਦੇ ਪਰਿਵਾਰ ਦਾ ਜਿੰਨਾ ਵੀ ਜੋ ਵੀ ਅਸੀਂ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਹਾਲਾਤ ਕੀ ਸੀ ਹਾਲਾਤ ਇਹ ਸੀ ਕਿ ਇੱਕ ਪਾਸੇ ਫਾਦਰ ਜਿਹੜਾ ਉਹ ਕਿੰਨੀ ਫੀਲਰ ਦੇ ਤੌਰ ਤੇ ਤੜਫ ਰਿਆ ਹੁੰਦਾ ਸੀ ਇੱਕ ਛੋਟਾ ਜਿਹਾ 10x10 ਦਾ ਕਮਰਾ ਜਿਹਦਾ ਜਿਹਦੇ ਵਿੱਚ ਇੱਕ ਬੈੱਡ ਲੱਗਿਆ ਤੇ ਉਹ ਛੋਟਾ ਮोटा ਘਰ ਦੇ ਵਿੱਚ ਹੀ ਉੱਥੇ ਰਹਿੰਦੇ ਸੀ ਉਹ ਰਹਿਣ ਦੇ ਵਿੱਚ ਵੀ ਫੇਰ ਵੀ ਇਹ ਸਾਰੀ ਰਾਤ ਭਾਵੇਂ ਨੀਂਦ ਪੂਰੀ ਨਹੀਂ ਕਰਦਾ ਸੀ ਫੇਰ ਵੀ 5 ਵਜੇ ਉੱਠ ਕੇ ਸੈਂਟਰ ਆਉਣਾ ਮਿਹਨਤ ਕਰਨੀ ਮੈਂ ਸਮਝਦਾ ਇੱਕ ਚੰਗੇ ਪਲੇਅਰ ਦੇ ਵਿੱਚ ਜੋ ਗੁਣ ਹੋਣੇ ਚਾਹੀਦੇ ਨੇ ਕਿਉਂਕਿ ਮੰਨ ਦੇ ਜੀਤੇ ਜੀਤ ਹੈ ਮੰਨ ਦੇ ਹਾਰੇ ਹਾਰ ਇਹ ਮੰਨ ਦੇ ਤੌਰ ਤੇ ਹਾਰਿਆ ਨਹੀਂ ਉਹਦੇ ਹਾਰ ਉਹ ਤੋਂ ਤਕੜਾ ਹੋਇਆ ਇਸ ਖਿਡਾਰੀ ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ ਚ ਹੋਣੇ ਚਾਹੀਦੀਆਂ ਨੇ ਮੈਂ ਤਾਂ ਇਹਨੂੰ ਆਪਣੇ ਸੈਂਟਰ ਦਾ ਉੱਪਰ ਦਾ ਜਿਹੜਾ ਡਾਕਟਰ ਜਕਾਰੋ ਕਾਨੋ ਕਹਿੰਦਾ ਕਿਉਂਕਿ ਇਹ ਇਕੱਲਾ ਆਪਣੇ ਲਈ ਨਹੀਂ ਖੇਡਦਾ ਇਹ ਖੇਡਦਾ ਸਮੁੱਚੀ ਟੀਮ ਲਈ ਹੈ ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ ਲਗਾਤਾਰ ਮਿਹਨਤ ਕਰਦਾ ਹੈ ਸਵੇਰੇ 5 ਵਜੇ ਆਉਂਦਾ ਹੈ ਪੜ੍ਹਾਈ ਦਾ ਪ੍ਰੈਸ਼ਰ ਵੀ ਆ 10ਵੀਂ ਕਲਾਸ ਹੈ ਸ਼ਗਰਡ ਸਕੂਲਾ ਦੇ ਵਿਦਿਆਰਥੀ ਹੈ ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ ਉਹ ਡਾਈਟ ਜੇ ਘਰ ਦੇ ਵਿੱਚ ਗਰੀਬੀ ਹੈ ਘਰ ਦੇ ਹਾਲਾਤ ਇਹ ਨਹੀਂ ਕਿ ਉਹ ਪੂਰੀ ਕਰ ਸਕੇ ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸੀਤੀਸ਼ ਕੁਮਾਰ ਨੇ ਜਾਂ ਕੋ ਹੋਰ ਨੇ ਉਹ ਜਾਂ ਪੰਜਾਬ ਪੁਲਿਸ ਦੇ ਖਿਡਾਰੀ ਨੇ ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ ਕਿਉਂਕਿ ਸਰਕਾਰ ਵੱਲੋਂ ਜਿਹੜੀ ਡੈਟ ਮਿਲਦੀ ਉਹ ਸਿਰਫ 6 ਮਹੀਨੇ ਮਿਲਦੀ ਆ ਜੁਲਾਈ ਚ ਉਹ ਡੈਟ ਸ਼ੁਰੂ ਕੀਤੀ ਤੇ 31 ਦਸੰਬਰ ਨੂੰ ਜਿਹੜੀ ਉਹ ਡੈਟ ਬੰਦ ਹੋ ਗਈ 125 ਰੁਪਏ ਡੈਟ ਦੇ ਨਾਲ ਜਦੋਂ ਕਿ ਸਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਛੋਟੇ ਵਪਾਰਥੀ ਦਾ ਜਿਹੜਾ ਪਾਵਰ ਗੇਮ ਕਰਦਾ ਉਹਦੀ 450 ਰੁਪਏ ਡੈਟ ਜਿਹੜੀ ਹੈ ਉਹ ਕਮੈਂਡ ਕੀਤੀ ਹੈ ਤੇ ਜਿਹੜੀਆਂ ਜੂਡੋ ਦੇ ਲਈ ਕਰਨ ਵਾਸਤੇ ਕਿਟਾਂ ਦੀ ਲੋੜ ਹੈ ਸਮਾਨ ਦੀ ਲੋੜ ਹੈ ਉਹ ਸਮਾਨ ਬਹੁਤ ਮਹਿੰਗਾ ਹੈ ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਲਈ ਜੇ ਕਹਿੰਦਾ ਸੁਪਨਾ ਪੂਰਾ ਕਰਨਾ ਹੈ ਤਾਂ ਉਹ ਕਿੱਟ 30000 ਰੁਪਏ ਦੀ ਆਉਣੀ ਹੈ ਤੇ ਪਰ ਇਹ ਕਿਉਂਕਿ ਇਹ ਜਿਹੜੀ ਕਿੱਟ ਪਾ ਕੇ ਖੇਡਦਾ ਉਹ ਕਿੱਟ ਤਾਂ ਮਸਾਂ ਹੀ 3-4000 5000 ਦੀ ਪੀ ਦੀ ਕਿੱਟ ਆ ਪਰ ਉਹ ਵੀ ਇਹ ਖਰੀਦ ਨਹੀਂ ਸਕਦਾ ਜੇ ਇੰਟਰਨੈਸ਼ਨਲ ਬਣਨਾ ਹੈ ਤਾਂ ਇਹਦੇ ਲਈ ਪਾਸਪੋਰਟ ਬਣਾਉਣਾ ਪੈਣਾ ਹੈ ਪਾਸਪੋਰਟ ਇਹਦਾ ਇਕੱਲੇ ਦਾ ਨਹੀਂ ਬਣਨਾ ਸਾਰੇ ਪਰਿਵਾਰ ਦਾ ਬਣਨਾ ਹੈ ਤੇ ਉਹਦੇ ਲਈ ਵੀ ਪੈਸੇ ਦੇ ਖਰਚੇ ਦੀ ਲੋੜ ਹੈ ਸੋ ਮੇਰੇ ਕਹਿਣ ਤੋਂ ਪਾਵੇ ਆ ਕਿ ਇੱਕ ਪਲੇਅਰ ਦੇ ਲਈ ਇੱਕ ਬਹੁਤ ਵੱਡਾ ਪ੍ਰਬੰਧ ਹੋਣਾ ਚਾਹੀਦਾ